ਸੰਧੂ ਸਾਹਿਬ।
ਹਾਂਜੀ।
ਤੁਹਾਨੂੰ ਇੱਕ ਸਵਾਲ ਹੈ।
ਹਾਂਜੀ।
ਹੈ ਸਵਾਲ ਥੋੜ੍ਹਾ ਜਿਹਾ ਕੌੜਾ। ਇਹਦਾ ਜਵਾਬ ਤਾਂ ਆਪਣੇ ਹਿਸਾਬ ਨਾਲ ਦੇਣਾ।
ਅੱਛਾ।
ਸਵਾਲ ਮੇਰਾ ਇਹ ਹੈ ਵੀ ਸਰਕਾਰਾਂ ਕਹਿੰਦੀਆਂ ਨੇ ਵੀ ਤੁਸੀਂ ਬੇਟੀ ਬਚਾਓ ਤੇ ਬੇਟੀ ਪੜ੍ਹਾਓ।
ਹਾਂਜੀ, ਹਾਂਜੀ, ਬਿਲਕੁਲ ਕਹਿੰਦੀਆਂ ਨੇ।
ਬੇਟੀ ਮਾਂ ਬਾਪਾਂ ਨੇ ਬਚਾ ਵੀ ਲਈ ਤੇ ਪੜ੍ਹਾ ਵੀ ਲਈ।
ਹਾਂ, ਬਿਲਕੁਲ।
ਜੇ ਬੇਟੀ ਸੇਫ ਹੀ ਨਹੀਂ, ਫਿਰ ਬਚਾਈ ਦਾ ਪੜ੍ਹਾਈ ਦਾ ਕੀ ਫਾਇਦਾ ਹੈ?
ਦੇਖੋ ਸਰਦਾਰ ਜੀ, ਮੇਰੀ ਸੁਣੋ ਗੱਲ। ਬੇਟੀ ਬਚਾਓ ਤੇ ਬੇਟੀ ਪੜ੍ਹਾਓ ਦਾ ਨਾਅਰਾ ਸਰਕਾਰਾਂ ਲਾਉਂਦੀਆਂ ਨੇ। ਫੇਰ ਦੁਨੀਆਦਾਰੀ ਕੀ ਕਹਿੰਦੀ ਹੈ ਵੀ ਸਰਕਾਰਾਂ ਹੁਣ ਕਿੱਥੇ ਕਿੱਥੇ ਰਾਖੀਆਂ ਕਰਨ। ਮੈਂ ਮੰਨਦੀ ਹਾਂ ਵੀ ਸਰਕਾਰਾਂ ਕਿੱਥੇ ਕਿੱਥੇ ਰਾਖੀਆਂ ਕਰਨ, ਪਰ ਜਦ ਮਾਂ ਬਾਪਾਂ ਨੇ ਬੇਟੀ ਪੜ੍ਹਾ ਵੀ ਲਈ, ਬੇਟੀ ਬਚਾ ਵੀ ਲਈ, ਬੇਟੀ ਆਗਿਆਕਾਰੀ ਵੀ ਹੈ, ਆਪਣੀ ਨੌਕਰੀ ਕਰ ਰਹੀ ਹੈ, ਕਿਸੇ ਦਾ ਲਾਗਾ ਨਹੀਂ ਦੇਗਾ ਨਹੀਂ, ਇਹ ਜੰਮ ਕਿੱਥੋਂ ਆ ਗਏ? ਜੇ ਆ ਗਏ, ਲਾ ਲਓ ਉਸ ਬੱਚੀ ਦੀ ਤਕਦੀਰ 'ਚ ਇਹ ਲਿਖਿਆ ਤਾਂ, ਇਹਨਾਂ ਨੂੰ ਸਜ਼ਾਵਾਂ ਕਾਹਤੇ ਨਹੀਂ? ਕਿਉਂ ਨਹੀਂ ਸਜ਼ਾਵਾਂ ਇਹਨਾਂ ਨੂੰ? ਜੇ ਇਹਨਾਂ ਨੂੰ ਸਜ਼ਾਵਾਂ ਹੋਣ, ਇੱਕ ਨੂੰ ਪੁੱਠਾ ਟੰਗਿਆ ਹੋਵੇ, ਗਾਹਾਂ ਨੂੰ ਅਗਲਾ ਹਜ਼ਾਰ ਵਾਰ ਸੋਚਦਾ ਹੈ। ਜਦ ਅਸੀਂ ਇੱਕ ਨੂੰ ਨਹੀਂ ਨਾ ਸਜ਼ਾ ਦਿੰਦੇ, ਗਾਹਾਂ ਵਾਲਿਆਂ ਨੂੰ ਹੋਰ ਸਹਿਤੀ ਮਿਲਦੀ ਹੈ। ਜਿਹੜੀਆਂ ਤਾਂ ਮਾੜੀਆਂ ਨੇ, ਉਹਨਾਂ ਨੂੰ ਤਾਂ ਅਸੀਂ ਕਹਿ ਨਹੀਂ ਸਕਦੇ, ਉਹ ਤਾਂ ਉਹੀ ਜਿਹੇ ਕਰਤੂਤਾਂ ਦੀਆਂ ਮਾਲਕਣਾਂ ਹੁੰਦੀਆਂ ਨੇ। ਚੰਗੀਆਂ ਧੀਆਂ ਭੈਣਾਂ ਨਾਲ ਧੱਕੇ ਕਾਹਤੇ ਹੁੰਦੇ ਨੇ? ਹੋਰ ਇਨਸਾਨ ਜਾ ਕੇ ਕਿਹੜੇ ਖੱਲ ਖੂੰਜੇ 'ਚ ਵੜ ਜਵੇ। ਬੱਚਿਆਂ ਨੇ ਸਾਡਿਆਂ ਨੇ ਪੜ੍ਹਾਈਆਂ ਕੀਤੀਆਂ, ਇੰਨੀਆਂ ਮਿਹਨਤਾਂ ਕੀਤੀਆਂ, ਹੁਣ ਉਹਨਾਂ ਨੇ ਨੌਕਰੀਆਂ ਤਾਂ ਬਾਹਰੇ ਕਰਨੀਆਂ, ਨੌਕਰੀਆਂ ਤਾਂ ਨਹੀਂ ਘਰ ਕਮਰਿਆਂ 'ਚ ਬੈਠ ਕੇ ਕਰਨੀਆਂ ਉਹਨਾਂ ਨੇ। ਇਹਨਾਂ ਨੂੰ ਸਜ਼ਾਵਾਂ ਨਹੀਂ ਹੈਗੀਆਂ। ਸਾਡੀਆਂ ਸਰਕਾਰਾਂ ਜੇ ਇਹਨਾਂ ਨੂੰ ਸਜ਼ਾਵਾਂ ਦੇਣ, ਇਹਨਾਂ ਨੂੰ ਇਹੀ ਜਿਹੀ ਸਜ਼ਾ ਹੋਵੇ ਜਿਹੜੀ ਸਜ਼ਾ ਸੁਣ ਕੇ ਰੂਹ ਕੰਬ ਜਵੇ ਇਨਸਾਨ ਦੀ, ਗਾਹਾਂ ਨੂੰ ਇਹੋ ਜਿਹਾ ਕੰਮੇ ਨਾ ਹੋਵੇ। ਘਾਟ ਸਾਡੀਆਂ ਸਰਕਾਰਾਂ 'ਚ ਹੈ। ਇਹ ਨਾਅਰੇ ਨੂਰੇ ਲਾਉਣੇ ਬਹੁਤ ਸੌਖੇ ਨੇ, ਪਰ ਸੱਚ ਦਾ ਸਾਥ ਦੇਣਾ ਬਹੁਤ ਔਖਾ ਹੈ, ਬਹੁਤ ਔਖਾ ਹੈ। ਹਰ ਕੋਈ ਨਹੀਂ ਦੇ ਸਕਦਾ। ਜਿੰਨਾ ਚਿਰ ਇਹਨਾਂ ਨੂੰ, ਇਹੋ ਜਿਹੇ ਦਰਿੰਦਿਆਂ ਨੂੰ ਸਜ਼ਾ ਨਾ ਮਿਲੀ, ਭਿਆਨਕ ਸਜ਼ਾ, ਓਨਾ ਚਿਰ ਆਹੀ ਕੁਛ ਹੁੰਦਾ ਰਹੂਗਾ। ਹੁਣ ਤਾਂ ਇਹੀ ਇੱਕ ਹਿਸਾਬ ਕਿਤਾਬ ਰਹਿ ਗਿਆ ਵੀ ਕੁੜੀਆਂ ਆਪੇ ਨਿਡਰ ਹੋ ਜਾਣ, ਕੁਛ ਨਾ ਕੁਛ ਆਪਣੇ ਕੋਲ ਲੈ ਕੇ ਤੁਰਨ, ਜਿਹੜਾ ਇਹੋ ਜਿਹਿਆਂ ਦਾ ਸਿਰ ਪਾੜ ਸਕਣ। ਫਿਰ ਹੁਣ ਸਰਕਾਰਾਂ ਨੇ ਤਾਂ ਸਜ਼ਾ ਦੇਣੀ ਨਹੀਂ, ਫਿਰ ਮੈਂ ਤਾਂ ਇਹੀ ਕਹੂੰਗੀ ਵੀ ਕੁਛ ਨਾ ਕੁਛ ਲੈ ਕੇ ਤੁਰੋ ਘਰੋਂ। ਬਸ ਜਿਹੜਾ ਫਿਰ ਸਾਡੀ ਇੱਜ਼ਤ ਤੇ ਹੀ ਆ ਕੇ ਕੰਮ ਨਿਬੜ ਗਿਆ, ਫਿਰ ਉੱਥੇ ਮਰ ਜਾਓ ਜਾਂ ਮਾਰ ਦਿਓ, ਇੱਕੋ ਗੱਲ ਹੈ। ਫਿਰ ਸਾਡਾ ਵੀ ਅਗਲਾ ਕੀ ਲੱਗਦਾ ਹੈ, ਜਿੱਥੇ ਇੱਜ਼ਤਾਂ ਦੀਆਂ ਗੱਲਾਂ ਹੋ ਜਾਣ। ਫਿਰ ਤੁਸੀਂ ਇਹੋ ਜਿਹੀਆਂ ਕੈੜੀਆਂ ਗੱਲਾਂ ਕਹੇ ਤੇ ਬਹੁਤ ਲੋਕ ਮੱਚ ਜਾਂਦੇ ਨੇ। ਲੋਕ ਤਾਂ ਇਹ ਕਹਿੰਦੇ ਨੇ ਵੀ ਤੁਸੀਂ ਇੱਜ਼ਤਾਂ ਲੁਟਾਓ, ਘਰ ਨੂੰ ਆਓ। ਕੈੜੀ ਗੱਲ ਕਿਸੇ ਨੂੰ ਕਬੂਲ ਨਹੀਂ, ਸੱਚੀ ਗੱਲ ਕਿਸੇ ਨੂੰ ਕਬੂਲ ਨਹੀਂ। ਉਹ ਕਬੂਲਦੇ ਨੇ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ। ਆਪਾਂ ਦੇਖਦੇ ਹਾਂ, ਵੀਡੀਓ ਦੇਖਦੇ ਆ, ਕਿੰਨਾ ਹਾਹਾਕਾਰ ਮਚਿਆ ਪਿਆ, ਕਿੰਨੀ ਦੁਨੀਆ ਤੜਫੀ ਪਈ ਹੈ, ਪਰ ਵਿੱਚ ਫੇਰ ਵੀ ਮਾੜੀ ਸੋਚ ਵਾਲੇ ਹੁੰਦੇ ਨੇ। ਪਰ ਮੈਂ ਤਾਂ ਇਹ ਕਹਿਨੀ ਆ ਵੀ ਸੱਚੇ ਪਾਤਸ਼ਾਹ, ਤੂੰ ਇਹਨਾਂ ਨੂੰ, ਇਹੋ ਜਿਹੇ ਦਰਿੰਦਿਆਂ ਨੂੰ ਮੱਤ ਬੁੱਧੀ ਬਖਸ਼, ਇਹਨਾਂ ਨੂੰ ਸਹੀ ਰਸਤੇ ਤੇ ਤੋਰ। ਤੇਰੀ ਕਿਰਪਾ ਬਿਨਾਂ ਕੁਛ ਨਹੀਂ ਬਣਨਾ। ਬਹੁਤ ਹੈਵਾਨੀਅਤ ਵੱਧ ਗਈ ਦੁਨੀਆ 'ਚ। ਇੱਥੇ ਤਾਂ ਸਭ ਕੁਝ ਪੁੱਠਾ ਹੋ ਗਿਆ। ਸਾਡੇ ਸਮਾਜ 'ਚ ਇੱਕ ਇਨਸਾਨੀਅਤ ਦੇ ਵਿੱਚ, ਇਨਸਾਨ ਹੀ ਆ ਅਸੀਂ ਸਭ, ਚੰਗੇ ਦੀ ਵੀ ਦੇਣ ਇਨਸਾਨ ਹੀ ਹੁੰਦਾ, ਮਾੜੇ ਦੀ ਦੇਣ ਵੀ ਇਨਸਾਨ ਹੀ ਹੁੰਦਾ। ਸਭ ਕੁਝ ਪੁੱਠਾ ਹੋ ਗਿਆ। ਜਿਹੜੇ ਕੁਰਸੀਆਂ ਤੇ ਬੈਠੇ ਆ ਉੱਪਰ, ਹਕੂਮਤਾਂ ਤੇ ਚਲਾਉਂਦੇ ਨੇ, ਉਹ ਵੀ ਇਨਸਾਨ ਹੀ ਨੇ। ਉਹਨਾਂ ਨੇ ਵੀ ਉੱਥੇ ਹੀ ਜਾਣਾ ਜਿੱਥੇ ਆਪਾਂ ਨੇ ਜਾਣਾ। ਜਿਹੜੇ ਤਾਂ ਇੱਜ਼ਤਾਂ ਦੇ ਰਾਖੇ ਨੇ, ਜਿਹੜੇ ਨਸ਼ੇ ਛਡਾਉਂਦੇ ਨੇ, ਜਿਹੜੇ ਚੰਗੇ ਰਾਹ ਤੇ ਸਾਡੀ ਨਵੀਂ ਪੀੜ੍ਹੀ ਨੂੰ ਤੋਰਦੇ ਨੇ, ਉਹਨਾਂ ਲੋਕਾਂ ਨੂੰ ਤਾਂ ਚੱਕ ਕੇ ਤੁਸੀਂ ਜੇਲ੍ਹਾਂ 'ਚ ਮਾਰਦੇ ਹੋ। ਜਿਹੜੇ ਬਲਾਤਕਾਰੀਏ ਨੇ, ਜਿਹੜੇ ਸਾਡੇ ਦੇਸ਼ ਨੂੰ ਲੁੱਟ ਖਸੁੱਟ ਕਰਦੇ ਨੇ, ਜਿਹੜੇ ਸਾਡੀਆਂ ਧੀਆਂ ਭੈਣਾਂ ਨੂੰ ਬਾਹਰ ਨਿਕਲਣਾ ਦੁੱਭਰ ਕਰਦੇ ਨੇ, ਉਹਨਾਂ ਨੂੰ ਤੁਸੀਂ ਜੇਲ੍ਹਾਂ 'ਚੋਂ ਸਿੱਧਾ ਕੁਰਸੀਆਂ ਨਾਲ ਨਵਾਜ ਕੇ ਬਾਹਰ ਕੱਢਦੇ ਹੋ। ਇੱਥੇ ਤਾਂ ਅੰਨ੍ਹੀ ਪੀਂਹਦੀ ਆ, ਕੁੱਤੇ ਚੱਟਦੇ ਨੇ। ਉਹ ਸੱਚ ਦਿਖਣ ਤੋਂ ਹੀ ਹਟ ਗਿਆ, ਝੂਠ ਦਾ ਪਸਾਰਾ ਹੋ ਗਿਆ ਅੱਖਾਂ ਮੂਹਰੇ ਵੀ, ਸਮਾਜ 'ਚ ਵੀ। ਜਿਹੜੀ ਅੱਗ ਅੱਜ ਉਹ ਧੀ ਦੇ ਘਰ ਲੱਗੀ ਹੈ ਨਾ, ਉਹਦੇ ਮਾਪਿਆਂ ਨੂੰ ਪੁੱਛ ਕੇ ਦੇਖੋ, ਜਿਹੜੀ ਅੱਗ ਅੱਜ ਉਹਦੇ ਘਰ ਲੱਗੀ ਹੈ, ਜੇ ਅਸੀਂ ਇਹਨਾਂ ਕੰਮਾਂ ਨੂੰ ਨਕੇਲ ਨਾ ਪਾਈ, ਇਹਨਾਂ ਦਰਿੰਦਿਆਂ ਦੇ ਗਲਾਂ 'ਚ ਸੰਗਲ ਨਾ ਪਾਏ, ਇਹ ਅੱਗ ਬਹੁਤਾ ਟਾਈਮ ਨਹੀਂ ਹੈਗਾ, ਆਪਣੇ ਘਰਾਂ ਤੱਕ ਵੀ ਪਹੁੰਚਣੇ ਵਾਲੀ ਓ ਹੈ। ਦੁਨੀਆਦਾਰੀ ਦੀ ਦੇਹਲੀ ਦੇਹਲੀ ਤੇ ਆ ਕੇ ਪੈਰ ਧਰ ਲੈਣਾ ਇਹਨਾਂ ਦਰਿੰਦਿਆਂ ਨੇ। ਮੈਂ ਤਾਂ ਕਹਿੰਦੀ ਆ ਵੀ ਇਹੋ ਜਿਹੇ ਇਨਸਾਨ ਨੂੰ ਕਾਨੂੰਨ ਦੇ ਹਵਾਲੇ ਤਾਂ ਕਰਿਆ ਹੀ ਨਾ ਕਰੋ। ਇਹੋ ਜਿਹੇ ਨੂੰ ਤਾਂ ਚੱਕ ਕੇ ਸਮਾਜ ਦੇ ਵਿੱਚ ਸੁੱਟ ਦਿਓ, ਦੁਨੀਆਦਾਰੀ ਦੇ ਵਿੱਚ ਸੁੱਟ ਦਿਓ ਵੀ ਆਹ ਚੱਕੋ, ਜੇ ਤੁਹਾਨੂੰ ਲੱਭਿਆ ਵੀ ਇੱਥੇ ਆ ਗਿਆ। ਮੈਂ ਤਾਂ ਇਹ ਕਹਿੰਦੀ ਆ, ਆਪਣੀਆਂ ਧੀਆਂ ਬਚਾਓ, ਆਪਣੀਆਂ ਇੱਜ਼ਤਾਂ ਬਚਾਓ। ਬਚਾਉਂਗੇ ਵੀ ਅਸੀਂ ਤਾਂ ਹੀ ਜੇ ਅਸੀਂ ਕਿਸੇ ਦੀ ਇੱਜ਼ਤ ਨੂੰ ਆਪਣੀ ਇੱਜ਼ਤ ਸਮਝਾਂਗੇ। ਜਾਂ ਸਾਡਾ ਹੀ ਮਨ ਮੈਲਾ ਹੈ, ਫਿਰ ਅਸੀਂ ਆਪਣੀ ਇੱਜ਼ਤ ਵੀ ਬਚਾ ਨਹੀਂ ਸਕਦੇ, ਕਿਉਂਕਿ ਜਦ ਅਸੀਂ ਕਿਸੇ ਦੀਆਂ ਤੱਕਾਂਗੇ, ਸਾਡੇ ਵਾਲੀਆਂ ਨੇ ਤਾਂ ਮੱਲੋ ਮੱਲੀ ਉਹੀਆਂ ਜਿਹੀਆਂ ਹੋ ਜਾਣਾ। ਇਹ ਚੀਜ਼ ਨੂੰ ਲੜ ਬੰਨ੍ਹ ਕੇ ਤੁਰਿਆ ਕਰੋ ਵੀ ਜਿਹਾ ਜਿਹਾ ਕਰਾਂਗੇ ਨਾ, ਕੁਦਰਤ ਸਾਨੂੰ ਦੁੱਗਣਾ ਕਰਕੇ ਮੋੜੂਗੀ। ਇਹ ਸੱਚਾਈ ਹੈ। ਬੜਾ ਮਨ ਦੁਖੀ ਹੁੰਦਾ, ਆਪਾਂ ਸਭੇ ਧੀਆਂ ਭੈਣਾਂ ਵਾਲੇ ਆ, ਧੀ ਭੈਣ ਦਾ ਹਰ ਇੱਕ ਦਾ ਦੁੱਖ ਇੱਕੋ ਜਿਹਾ ਹੁੰਦਾ ਹੈ। ਆਪਾਂ ਵੀ ਮਾਪੇ ਆ, ਸਮਾਜ 'ਚ ਇਹੋ ਜਿਹਾ ਕੁਛ ਦੇਖ ਕੇ ਆਪਣੀ ਵੀ ਰੂਹ ਕੰਬਦੀ ਹੈ, ਆਪਾਂ ਨੂੰ ਵੀ ਡਰ ਲੱਗਦਾ, ਸਾਡੇ ਬੱਚਿਆਂ ਨੇ ਵੀ ਬਾਹਰ ਨਿਕਲਣਾ। ਪਰ ਉੱਦਣ ਦਾ ਮਨ ਨਹੀਂ ਲੱਗਦਾ ਹੈਗਾ, ਕਿਉਂਕਿ ਆਪਾਂ ਆਮ ਇਨਸਾਨ ਹੈ, ਸਾਨੂੰ ਤਕਲੀਫਾਂ ਹੁੰਦੀਆਂ ਨੇ ਇਹਨਾਂ ਗੱਲਾਂ ਦੀਆਂ। ਉਹਨੇ ਤਾਂ ਲਾਈਨ ਇਹੀ ਜਿਹੀ ਚੁਣੀ ਹੋਈ ਤੀ, ਖਬਰਾਂ ਉਹਨੇ ਕਿੰਨੇ ਕੁ ਦੀਆਂ ਜਾਨਾਂ ਬਚਾਉਣੀਆਂ ਤੀਆਂ ਡਾਕਟਰੀ ਲਾਈਨ 'ਚ, ਖਬਰਾਂ ਕਿੰਨਿਆਂ ਕੁ ਦੇ ਭਲੇ ਕਰਨੇ ਤੇ। ਉਹ ਦੁਨੀਆ ਨੂੰ ਬਚਾਉਂਦੀ ਬਚਾਉਂਦੀ ਆਪੇ ਦੁਨੀਆ ਦਾ ਸ਼ਿਕਾਰ ਹੋ ਗਈ। ਠੀਕ ਹੈ ਜੀ ਨਾ, ਇਹ ਪੁੱਠੇ ਕੰਮ ਨਾ ਕਰਿਆ ਕਰੋ। ਉਹਨੂੰ ਜਵਾਬ ਆਪਾਂ ਨੇ ਹਰ ਹੀਲੇ ਦੇਣਾ ਹੈ। ਉਰੇ ਤਾਂ ਆਪਾਂ ਗੰਦ ਪਾ ਜਾਂਦੇ ਹਾਂ, ਆਪਾਂ ਨੂੰ ਆਏਂ ਆ ਵੀ ਜਦ ਦੇਖੀ ਜਾਊ ਜਿਹੜਾ ਅਗਲਾ ਜਨਮ ਆਊ।
ਆਹ ਜਨਮ 'ਚ ਤਾਂ ਤੁਸੀਂ ਜਿਹੜਾ ਗੰਦ ਪਾਇਆ ਪਾਇਆ, ਆਪਣੀਆਂ ਪੁਸ਼ਤਾਂ ਨੂੰ ਵੀ ਗੰਦ ਪਾ ਜਾਂਦੇ ਆ। ਪੰਜ ਪੰਜ ਚਾਰ ਚਾਰ ਪੁਸ਼ਤਾਂ 'ਚ ਗੱਲਾਂ ਹੋਈ ਜਾਂਦੀਆਂ, ਫਲਾਣੇ ਦਾ ਫਲਾਣਾ ਇਹੋ ਜਿਹਾ ਤਾਂ। ਇੱਜ਼ਤਾਂ ਬਣਾਉਣ ਨੂੰ ਕਈ ਪੁਸ਼ਤਾਂ ਲੱਗ ਜਾਂਦੀਆਂ ਨੇ। ਸੋ ਇਹ ਗੱਲਾਂ, ਨਾ ਗੰਦ ਪਾਓ ਇੱਥੇ, ਨਾ ਗੰਦ ਪਾਓ ਆਪਣੇ ਅਗਲੇ ਜਨਮ 'ਚ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।